ਸ਼੍ਰੀ ਅਮਰਤ ਸਾਹਿਬ ਸਾਹਿਬ ਦੇ ਅਜਨੇ ਆਲਾ ਜੋ ਹੈ ਸਤਕਰ ਸੰਗਤ ਨੂੰ ਦਿੱਤੇ ਹੈ ਇੱਥੇ ਵੀ ਲਗਭਗ ਅੱਜ ਸਤਕਰ ਅਸੀਂ ਦੇ ਰਹੇ ਹੈਗੇ ਜੋ ਕਿ ਲਗਾਤਾਰ ਇਹ ਕਾਰਜ ਜਾਰੀ ਹੈ ਔਰ ਹੁਣ ਤੱਕ ਅਸੀਂ 35 ਕਾਰ ਅੱਜ ਸਪੁਰਦ ਕਰ ਦੇਵਾਂਗੇ ਸੰਗਤ ਨੂੰ ਔਰ ਇਹ ਕੰਮ ਲਗਾਤਾਰ ਜਾਰੀ ਰਹੇਗਾ ਕਮਰਜ਼ ਕੀ ਬਣਾ ਕੇ ਦੇ ਰਹੇ ਹੋ ਜੀ ਕਾਰਾਂ ਦੇ ਵਿੱਚ ਦੋ ਕਮਰੇ ਹੈਗੇ ਆ ਖੁੱਲਾ ਕੋ ਬਰਾਂਡਾ ਕਹ ਲੋ ਲੌਬੀ ਕਹ ਲੋ ਹੈ ਕਿਚਨ ਹੈ ਵਾਸ਼ਰੂਮ ਹੈ ਫੁੱਲ ਫਲਾਈ ਸਮਾਨ ਹੈ ਰਾਸ਼ਨ ਹੈ ਤਿੰਨ ਮਹੀਨਿਆਂ ਦਾ ਔਰ ਜਿੰਨੀ ਘਰ ਦੀ ਨੀਡ ਹੈਗੀ ਆ ਉਹ ਸਾਰੀ ਕੰਪਲੀਟ ਹੈ ਔਰ ਤਿੰਨ ਮਹੀਨਿਆਂ ਤੱਕ ਦਾ ਰਾਸ਼ਨ ਕੰਪਲੀਟ ਹੈ ਤਾਂ ਕਿ ਪਰਿਵਾਰ ਆਪਣਾ ਜੋ ਵੀ ਕੀਤਾ ਕਰਦਾ ਲੇਬਰ ਕਰਦਾ ਹੈ ਜਾਂ ਜੋ ਵੀ ਕੰਮ ਕਰਦਾ ਉਹ ਕਰ ਸਕੇ ਉਹ ਵੀ ਕਿੰਨੇ ਘਰ ਬਣਾ ਦੇ ਚੁੱਕੇ ਹੁਣ ਤੱਕ ਹੁਣ ਤੱਕ 35 ਘਰ ਅੱਜ ਅਸੀਂ ਸਪੁਰਦ ਕਰ ਦਿਆਂਗੇ ਪਰਿਵਾਰਾਂ ਬਾਬਾ ਜੀ ਆਪਣੇ ਦੂਜੇ ਇੱਕ ਘਰ ਦੀ ਜਿਹੜੀ ਕਿੰਨੀ ਕੋਸਟ ਆ ਰਹੀ ਹੈ ਇੱਕ ਘਰ ਦੀ 6.5 ਲੱਖ ਰੁਪਿਆ ਕੋਸਟ ਆ ਰਹੀ ਹੈ ਇਹ ਇਸ ਲਈ ਆ ਰਹੀ ਹੈ ਕਿਉਂਕਿ ਅਸੀਂ ਹੱਥੀਂ ਸੇਵਾਵਾਂ ਕਰ ਰਹੇ ਹਾਂ ਜੀ ਸਾਡੇ ਆਪਣੇ ਕਾਰੀਗਰ ਨੇ ਸਾਡੇ ਆਪਣਾ ਸਾਰਾ ਸਿਸਟਮ ਹੈਗਾ ਇਸ ਕਰਕੇ ਅਸੀਂ ਇੰਨਾ ਕੁ ਔਰ ਬਹੁਤ ਸੋਹਣਾ ਘਰ ਹੈ 50 ਸਾਲਿਆਂ ਨੂੰ ਕੁਝ ਨਹੀਂ ਹੁੰਦਾ ਥੱਲੇ ਸੋਹਣੀ ਟੈਲ ਲੱਗੀ ਹੋਈ ਹੈ ਨਾ ਕੋਈ ਪੇਂਟ ਹੋਣਾ ਨਾ ਗਰਮੀ ਨਾ ਸਰਦੀ ਇਹਦੇ ਨਾਲ ਸਾਊਂਡ ਬਸ ਇਦੋਂ ਅੱਛਾ ਹੋਰ ਕੀ ਹੋਏਗਾ ਪਰਿਵਾਰ ਲਈ ਤਾਂ ਇੱਕ ਬਹੁਤ ਇੱਕ ਕੁਦਰਤ ਨੇ ਹੀ ਇੱਕ ਦੇਣ ਦੇ ਦਿੱਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਿਆਲ ਵੀ ਆ ਰਿਹਾ ਹੈਗਾ ਉਹਦੇ ਵਾਸਤੇ ਵੀ ਕੋਈ ਪ੍ਰਬੰਧ ਕੀਤਾ ਗਿਆ ਪਰਿਵਾਰਾਂ ਵਾਸਤੇ ਦੇਖੋ ਆਉਣ ਵਾਲਾ ਪ੍ਰਬੰਧ ਤਾਂ ਹੀ ਹੈ ਵੀ ਲਗਾਤਾਰ ਅਸੀਂ 24 ਘੰਟੇ ਜੇ ਘਰ ਬਣਾ ਰਹੇ ਹਾਂ ਮਾਰੇ ਦੀ ਬਖਸ਼ਿਸ਼ ਆ ਵੀ 24 ਘੰਟਿਆਂ ਚ ਅਸੀਂ ਰੋਜ਼ ਇੱਕ ਘਰ ਦੇ ਦਿੰਨੇ ਆ ਸੋ ਹੋਰ ਅਸੀਂ ਸਪੀਡ ਅਸੀਂ ਵਧਾ ਰਹੇ ਆ ਜਿਹੜਾ ਸਾਡਾ ਪਿਛਲਾ 24 ਘੰਟਿਆਂ ਤੱਕ ਟਾਰਗੇਟ ਗਿਆ ਅੱਜ ਅਸੀਂ ਪੂਰੇ ਜੱਥੇ ਨੂੰ ਕਹਿ ਦਿੱਤਾ ਹੈ ਵੀ ਤੁਸੀਂ ਦੋ ਘਰ ਦੇਣੇ ਨੇ 24 ਘੰਟਿਆਂ ਚ ਐਵਰੇਜ 12 ਘੰਟਿਆਂ ਚ ਇੱਕ ਘਰ ਦੇਣਾ ਆ ਸਾਡੇ ਵੀਰ ਸਾਹਾ ਵੀਰ ਜੀ ਕਹਿੰਨੇ ਭਾਈ ਜਰਜੀਤ ਸਿੰਘ ਜੀ ਔਰ ਸਾਡੀ ਸਮੂਚੀਆਂ ਟੀਮਾਂ ਜਿੰਨੀਆਂ ਲੱਗੀਆਂ ਆਈਆਂ ਨੇ ਸਰਦੀ ਨੂੰ ਵੇਖਦੇ ਹੋਏ ਅਸੀਂ 12 ਘੰਟਿਆਂ ਚ ਘਰ ਦੇ ਦਿੰਦਾ ਉਲੀਕਾ ਉਲੀਕਿਆ ਸੋ ਇਹ ਸਾਰੇ ਕਾਰਜ ਹੋਣੇ ਤਾਂ ਨੇ ਸੰਗਤ ਦੇ ਸਹਿਯੋਗ ਨਾਲ ਕਿਉਂਕਿ ਸੰਸਥਾਵਾਂ ਤਾਂ ਸੰਗਤ ਦੀ ਦਿੱਤੀ ਮਾਇਆ ਹੀ ਸਵਰਥਾ ਲਾ ਸਕਦੀ ਹੈ ਨਾ ਸੋ ਅਸੀਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਆਂ ਐਸ ਵੇਲੇ ਬਹੁਤ ਲੋੜ ਹੈ ਸਾਡੇ ਹੀ ਵੀਰ ਭੈਣ ਭਰਾ ਬਜ਼ੁਰਗ ਬੱਚੇ ਜੋ ਤਾਰਿਆਂ ਦੀ ਲੋ ਤੇ ਸੁੱਤੇ ਹੋਏ ਨੇ ਜਾਂ ਤਰਪਾਲਾਂ ਲਾ ਕੇ ਸੁੱਤੇ ਨੇ ਅੱਜ ਤੋਂ 15 ਦਿਨਾਂ ਬਾਅਦ ਠੰਡੇ ਨਹੀਂ ਆ ਜਾਣੀ ਐ ਉਹ ਬਾਹਰ ਨਹੀਂ ਸੋ ਪਣਗੇ ਸੋ ਆਓ ਆਪਾਂ ਸਾਰੇ ਨਾਲ ਮਿਲ ਕੇ ਸਮੁੱਚੇ ਜਗਤ ਨੂੰ ਸੀ ਅਪੀਲ ਕਰਦੇ ਆਂ ਗੁਰਨਾਨਕ ਨਾਮ ਪਾਸ਼ਾ ਗੁਰਨਾਨਕ ਪਾਸ਼ਾ ਦਾ ਜਿਹੜਾ ਲੰਗਰ ਸੀ ਅੱਜ ਘਰ ਦੇ ਲੰਗਰਾਂ ਦੀ ਲੋੜ ਹੈ ਆਓ ਆਪਾਂ ਘਰਾਂ ਦੇ ਲੰਗਰ ਲਾ ਕੇ ਉਹਨਾਂ ਨੂੰ ਮੋੜ ਵਸੇਬੇ ਚ ਲੈ ਜਾਈਏ ਇਸ ਤੋਂ ਵੱਡਾ ਹੋਰ ਪੁੰਨ ਕੋਈ ਨਹੀਂ ਇੱਕ ਘਰ ਕੋਈ ਬਣਾ ਕੇ ਆਪਣੀ ਸਮਰਥਾ ਕਰਨਾ ਆਪ ਕਰ ਦੇ ਕੋਈ ਰਲ ਕੇ ਕਰਨਾ ਚਾਹੁੰਦੇ ਨੇ 4 5 6 ਸ੍ਰੀ ਰਲ ਕੇ ਉਹ ਰਲ ਕੇ ਕਰ ਦੇਣ ਪਰ ਇੱਕ ਇੱਕ ਘਰ ਆਪਾਂ ਦੇਈਏ ਤਾਂ ਕਿ ਜਿੰਨੇ ਵੀ ਨੀਡੀ ਪਰਿਵਾਰ ਨੇ ਲੋੜਵੰਦ ਪਰਿਵਾਰ ਨੇ ਆਪਾਂ ਉਹਨਾਂ ਦੀ ਮਦਦ ਫੜ ਲਈਏ ਔਰ 50 ਸਾਲ ਤੱਕ ਉਸ ਘਰ ਦੇ ਵਾਲੇ ਪਰਿਵਾਰ ਤੁਹਾਨੂੰ ਯਾਦ ਰੱਖਣਗੇ ਇੱਕ ਅੱਜ ਆਪਾਂ ਸ਼ਕਰੀਪਿੰਡ ਸੇ ਹੈਗੇ ਜਿੱਤੇ ਆਪਣੇ ਬੜੂ ਸਾਹਿਬ ਦੇ ਦੁਆਰਾ ਬਾਬਾ ਜੀ ਤੇ ਪੂਰੀ ਟੀਮ ਨੇ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਉਪਰਾਲਾ ਕੀਤਾ ਹੈ ਜਿੱਤੇ ਆਪਣੇ ਜਿਹੜੇ ਪ੍ਰੀਫੈਬ੍ਰिकेटेड ਘਰ ਹੁੰਦੇ ਆ ਉਹਨਾਂ ਨੇ ਆ ਕੇ ਉਹ ਪੂਰੇ ਇੱਥੇ ਇੰਸਟਾਲ ਕੀਤੇ ਹਨ ਕਿਉਂਕਿ ਹੜਾ ਦੀ ਮਾਰ ਜਿਹੜੀ ਆਪਣੇ ਪੰਜਾਬ ਨੂੰ ਪਈ ਹੈ ਉਹ ਬਹੁਤ ਹੀ ਆਪਣੇ ਨਾਲ ਇੱਕ ਮਤਲਬ ਮੈਂ ਕਹਿੰਦਾ ਇੱਕ ਬਲੈਕ ਚੈਪਟਰ ਰਿਹਾ ਸੀ ਪਿੱਛੇ ਬਟ ਹੁਣ ਉਦੋਂ ਟਾਈਮ ਸੀਗਾ ਕਿ ਉਤੋਂ ਆਪਾਂ ਵੱਧ ਚੜ ਕੇ ਆਪਾਂ ਉਹਨੂੰ ਮੁਕਾਬਲਾ ਕਰੀਏ ਤੇ ਡੇ 1 ਜਦੋਂ ਦਾ ਹੜਾਇਆ ਹੈ ਤੇ ਉਦੋਂ ਪਹਿਲਾਂ ਵੀ ਬੜੂ ਸਾਹਿਬ ਤੇ ਪੂਰੀ ਟੀਮ ਸਾਡੇ ਨਾਲ ਰਹੀ ਹੈ ਮੁੰਡੇ ਤੇ ਮੁੰਡਾ ਮਿਲਾ ਕੇ ਇਹਨਾਂ ਨੇ ਨਾਲ ਕੰਮ ਕੀਤਾ ਵੱਧ ਚੜ ਕੇ ਕੀਤਾ ਤੇ ਇਹ ਜਿੰਨਾ ਸੋਨਾ ਉਪਰਾਲਾ ਹੈ ਕਿਉਂਕਿ ਇਹ ਇੱਕ ਐਵੇਂ ਦੀ ਮੁਡਲੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਬੰਦਿਆਂ ਦੀ ਰਾਸ਼ਨ ਇੱਕ ਚੀਜ਼ ਹੈਗੀ ਹੈ ਕੋਈ ਸਮਾਨ ਆਪਾਂ ਦਿੱਤਾ ਇੱਕ ਚੀਜ਼ ਹੈ ਉਹ ਟੈਂਪਰਰੀ ਹੈ ਬਟ ਜਿਹੜਾ ਕਰ ਹੁੰਦਾ ਉਹ ਲਾਈਫ ਲੌਂਗ ਹੁੰਦਾ ਹੈ ਤੇ ਜਿਹੜੀ ਜੇ ਬੰਦਿਆਂ ਨੂੰ ਜੇ ਉਹ ਮਿਲ ਜਾਏ ਤੇ ਉਤੋਂ ਵੱਧ ਕੁਝ ਨਹੀਂ ਹੋ ਸਕਦਾ ਇਸ ਟਾਈਮ ਤੇ ਕਿਉਂਕਿ ਆਪਣਾ ਸਰਦੀਆਂ ਦਾ ਵੀ ਸਮਾਂ ਆਣ ਵਾਲਾ ਹੈ ਤੇ ਇਹ ਤੋਂ ਵੱਧ ਜਿਹੜੀ ਰਿਕੁਆਇਰਮੈਂਟ ਹੈ ਕੋਈ ਨਹੀਂ ਹੋ ਸਕਦੀ। ਟੋਟਲ ਇਤਨੇ ਆਪਣੇ ਸ਼ਕਰੀਪਿੰਡ ਚ ਚਾਰ ਕਰ ਬਣਾਏ ਨੇ ਤੇ ਪਹਿਲਾਂ ਇਹਨਾਂ ਨੇ ਦੀਨਾ ਨਗਰ ਵੀ ਕੰਮ ਕੀਤਾ ਤੇ ਆਪਾਂ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਆਪਾਂ ਬਾਬਾ ਜੀ ਦੀ ਹੈਲਪ ਲਈਏ ਤੇ ਆਪਾਂ ਹੋਰ ਪਾਸੇ ਵੀ ਕੰਮ ਕਰਨ ਤੇ ਨਾਟ ਓਨਲੀ ਕਰ ਵੈਸੇ ਤਾਂ ਆਪਣੀ ਜਿਹੜੀ ਪੂਰੀ ਟੀਮ ਹੈ ਬੜੂ ਸਾਹਿਬ ਗੁਰਦੁਆਰੇ ਤੇ ਬਾਬਾ ਜੀ ਨੇ ਉਹਨਾਂ ਨੇ ਹਰ ਪਾਸੋਂ ਹਰ ਪੱਖੋਂ ਕੰਮ ਕੀਤਾ ਹੈ। ਇਹ ਤਾਂ ਸਿਰਫ ਇੱਕ ਛੋਟੀ ਜੀ ਕੰਟ੍ਰਿਬਿਊਸ਼ਨ ਹੋਰ ਸੀਗੀ ਉਹਦੇ ਚ ਪਰ ਆਪਣੇ ਚਾਰ ਕਰ ਬਣ ਗਏ ਨੇ ਸ਼ਕਰੀਪ ਵੀ ਆਪਣੇ ਹੋਰ ਬੰਦੇ ਹੈਗੇ ਆ ਜਿਹੜੇ ਆਪਣੇ ਡੋਨੇਟ ਕਰਨਾ ਚਾਹੁੰਦੇ ਆ ਜਾਂ ਹੈਲਪ ਕਰਨਾ ਚਾਹੁੰਦੇ ਆ ਕੋਈ ਵੀ ਐਨ ਜੀਓ ਆਪਣੇ ਡੇਰੇ ਬਾਬੇ ਨਾਨਕ ਜਾਂ ਗੁਰਦਾਸਪੁਰ ਚ ਤੇ ਹੁਣ ਰਿਕੁਆਇਰਮੈਂਟ ਇਸ ਤਰ੍ਹਾਂ ਦੀ ਹੈਗੀ ਹੈ ਕਿ ਲੋਕਾਂ ਦੇ ਘਰਾਂ 'ਚ ਜਿਹੜਾ ਨੁਕਸਾਨ ਹੈ ਉਹ ਆਪਾਂ ਕਰ ਲਈਏ ਤੇ ਦੂਜਾ ਹੈਗਾ ਆਪਣੇ ਕਿਸਾਨ ਵੀਰਾਂ ਦੀ ਆਪਾਂ ਮਦਦ ਕਰ ਲਈਏ ਕਿਉਂਕਿ ਜਿਹੜੇ ਬੀਜ ਹੈਗੀ ਹੈ ਉਹਨਾਂ ਦੀ ਬਹੁਤ ਲੋੜ ਹੈ ਕਿਸੇ ਦੀ ਜਿਹੜੀ ਜ਼ਮੀਨ ਉੱਤੇ ਮਿੱਟੀ ਆ ਗਈ ਹੈ ਉਹਨੂੰ ਆਪਾਂ ਹਟਾਈਏ ਆਪਾਂ ਉਹਦੀ ਹੈਲਪ ਕਰੀਏ ਕਿ ਆਪਾਂ ਜਿਹੜਾ ਅਗਲਾ ਸੀਜ਼ਨ ਹੈਗਾ ਉਹਦਾ ਉਹ ਵਾਪਸੀ ਚੰਗਾ ਆਈਡੈਂਟੀਫਾਈ ਕੀਤਾ ਕਿੰਨਾ ਰਕਬਾ ਜਿਹੜਾ ਖਰਾਬ ਹੋਇਆ ਹੈਗਾ ਬਿਲਕੁਲ ਆਪਣਾ ਬਹੁਤ ਜ਼ਿਆਦਾ ਰਕਬਾ ਆਪਣਾ 40000 ਏਕੜ ਤੋਂ ਵੱਧ ਜਿਹੜਾ ਰਕਬਾ ਹੈਗਾ ਉਹ ਟੋਟਲ ਆਪਣਾ ਖਰਾਬ ਹੈਗਾ ਡੇਰਾਬ ਬਨਾਨਕ ਚ ਤੇ ਬਹੁਤ ਹੀ ਜ਼ਿਆਦਾ ਨੰਬਰ ਹੈ 80 ਤੋਂ 90% ਜਿਹੜਾ ਹੈ ਉਹ ਰਕਬਾ ਸਾਡਾ ਖਰਾਬ ਹੋਇਆ ਹੈਗਾ ਤੇ ਬਹੁਤ ਮਦਦ ਹੋ ਜੇਗੀ ਆਪਾਂ ਗਾਈਡ ਵੀ ਕਰਾਂਗੇ ਕਿ ਕਿਹੜੇ ਪਾਸੇ ਕਿਹੜੇ ਲੋੜਵੰਦ ਬੰਦਿਆਂ ਨੂੰ ਤਾਂ ਕਿ ਜਿਹੜੀ ਹੈਲਪ ਹੈ ਉਹ ਪਹੁੰਚੇਗਾ ਜੀ ਡਾਟਾ ਆਪਣੇ ਕੋਲ ਆਪਣੇ ਤੁਸੀਂ ਆ ਜਾਓ ਜੀ ਆਪਾਂ ਤੁਹਾਨੂੰ ਪੂਰੀ ਰਿਪੋਰਟ ਪ੍ਰੋਵਾਈਡ ਕਰ ਦਾਂਗੇ ਬੈਨੇਫੀਸ਼ੀਅਰੀ ਦੇ ਨੇਮ ਦੇ ਹਿਸਾਬ ਨਾਲ ਕਿ ਜਿਹੜੇ ਆਪਨੇ ਕੈਟਾਗਰੀ ਕੀਤੀ ਹੈ ਆਪਾਂ ਕਿ ਇੱਕ ਹੋ ਗਏ ਸਵਿਰਲੀ ਡੈਮੇਜਡ ਜਿਨ੍ਹਾਂ ਦੀਆਂ ਦੀਵਾਰਾਂ ਵੀ ਰੁੜ ਗਈਆਂ ਦੇਖੋਗੇ ਪਾਰਸ਼ਲੀ ਡੈਮੇਜਡ ਹੈ ਨਾ ਜਿਨ੍ਹਾਂ ਦੇ ਥੋੜਾ ਬਹੁਤ ਡੈਮੇਜਡ ਹੈਗਾ ਕਿਤੇ ਦਰਾਰਾਂ ਪੈ ਗਈਆਂ ਕੁਛ ਹੈਗੀਆਂ ਤੇ ਆਪਾਂ ਉਹਦੀ ਡਾਟਾ ਵੀ ਪ੍ਰੋਵਾਈਡ ਕਰ ਦਾਂਗੇ ਜਿਹੜੇ ਵੀ ਬੰਦੇ ਮਦਦ ਕਰਨਾ ਚਾਹੁੰਦੇ ਆ ਉਹ ਵੀ ਵਧੀਆ ਉਪਰਾਲਾ ਇੱਕ ਹੋ ਸਕ